ਅੱਜ ਦੀ ਰੈਲੀ ਚ ਆਏ ਮਿਨੀ ਸਕੱਤਰ ਤੇ ਸਾਰੇ ਸਾਥੀਆਂ ਦਾ ਮੈਂ ਜੁਆਇੰਟ ਐਕਸ਼ਨ ਵੱਲੋਂ ਧੰਨਵਾਦ ਕਰਦਾ। ਸਾਥੀਓ, ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜੀ ਆਪਾਂ ਮਿਨੀ ਸੈਕਟਰੀਏਟ 'ਚ, ਮੇਨ ਸੈਕਟਰੀਏਟ ਦੇ ਵਿੱਚ ਰੈਲੀ ਕਰੀ ਸੀ, ਉਹਦੇ ਸੰਬੰਧ ਦੇ ਵਿੱਚ ਸਾਨੂੰ ਸਰਕਾਰ ਨੇ ਮੀਟਿੰਗ ਦਿੱਤੀ ਸੀ ਕਿ ਅੱਜ ਤੁਹਾਨੂੰ ਅਸੀਂ ਮੀਟਿੰਗ ਦੇਵਾਂਗੇ। ਉਸ ਸੰਬੰਧ ਦੇ ਵਿੱਚ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਹਰ ਉਪਰਾਲਾ ਕੀਤਾ ਗਿਆ ਮੀਟਿੰਗ ਲੈਣ ਲਈ। ਸਕੱਤਰ ਜੀਏਡੀ ਨੇ ਜਿਹੜੇ ਸਾਡੇ ਪੀਐਸ ਸਾਹਿਬ ਹੈ ਅਲੋਕ ਸ਼ੇਖਰ ਜੀ, ਉਹਨਾਂ ਨੂੰ ਕਿਹਾ ਕਿ ਮੀਟਿੰਗ ਦਿਓ, ਉਹ ਮੀਟਿੰਗ ਤੋਂ ਇਨਕਾਰ ਕਰ ਗਏ। ਉਹ ਤੋਂ ਬਾਅਦ ਅਸੀਂ ਇੱਥੇ ਅਲੋਕ ਸ਼ੇਖਰ ਜੀ ਨੂੰ ਅੱਗੇ ਬੇਨਤੀ ਕੀਤੀ ਕਿ ਸਾਡੀਆਂ ਕੁਝ ਮੰਗਾਂ, ਜੇ ਸਾਨੂੰ ਮੀਟਿੰਗ ਦਿੱਤੀ ਜਾਂਦੀ ਹੈ, ਸਾਡਾ ਹੱਲ ਨਿਕਲ ਜਾਏਗਾ। ਉਹਨਾਂ ਨੇ ਸਾਨੂੰ ਹਾਮੀ ਭਰਤੀ ਮੀਟਿੰਗ ਦੇਣ ਲਈ। ਉਹ ਤੋਂ ਬਾਅਦ 'ਚ ਜਦ ਇਹਨਾਂ ਕੋਲ ਦੁਬਾਰਾ ਪ੍ਰਪੋਜ਼ਲ ਆਈ ਜੀਏਡੀ ਦੀ ਵੀ, ਤਾਂ ਉਹਨਾਂ ਨੇ ਸਾਨੂੰ ਦੁਬਾਰਾ ਮੀਟਿੰਗ ਨਹੀਂ ਦਿੱਤੀ। ਤੁਹਾਡੀ ਜਿਹੜੀ ਐਸੋਸੀਏਸ਼ਨ ਹੈ, ਉਹ ਲਗਾਤਾਰ ਪਿੱਛੇ ਪਈ ਰਹੀ, ਪਰ ਉਹਨੇ ਸਰਕਾਰ ਹੀ ਮੁੱਕਰ ਹੋ ਗਈ ਤਾਂ ਉਹਦੇ 'ਚ ਤੁਹਾਡੀ ਐਸੋਸੀਏਸ਼ਨ ਕੁਝ ਨਹੀਂ ਕਰ ਸਕਦੀ ਸਾਥੀਓ। ਤਾਂ ਇੱਕ ਸਮਾਂ ਹੁੰਦਾ ਹੈ ਸੰਘਰਸ਼ ਦਾ, ਉਹ ਅਸੀਂ ਉਡੀਕ ਚ ਰਹਿੰਦੇ ਹਾਂ। ਜਦ ਵੀ ਸਮਾਂ ਆਉਂਦਾ, ਅਸੀਂ ਪਿੱਛੇ ਨਹੀਂ ਹਟਦੇ। ਜਿਵੇਂ ਕਿ ਅਗਰ ਅਸੀਂ ਸੀਐਸ ਸਾਹਿਬ ਨੂੰ ਮਿਲੇ ਹਾਂ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਮੰਗਾਂ ਬਾਰੇ ਕਿ ਸਾਡਾ ਇੱਕ ਤਾਂ ਸੋਲਾਂ ਪਰਸੈਂਟ ਡੀਏ ਪੈਂਡਿੰਗ ਆ ਤੇ ਹੋਰ ਮੰਗਾਂ, ਤੇ ਜਿਵੇਂ ਨਵੇਂ ਬੱਚਿਆਂ ਦਾ ਕੋਰਟ ਕੇਸ ਹੋਇਆ, ਉਹਦੇ ਵਿੱਚ ਦੇਖੋ ਸੁਪਰੀਮ ਕੋਰਟ ਆਫ ਇੰਡੀਆ ਨੇ ਫੈਸਲਾ ਦਿੱਤਾ ਕਿ ਉਹਨਾਂ ਨੂੰ ਤੁਸੀਂ ਜਿਹੜੇ ਰੂਲਾਂ ਦੇ ਵਿੱਚ ਸਕੇਲ ਲਾਗੂ ਕਰ ਦਿਓ। ਮੈਂ ਹੈਰਾਨ ਹਾਂ ਐਸੀ ਨਿਕੰਮੀ ਸਰਕਾਰ ਤੋਂ ਔਰ ਕੋਰਟਾਂ ਤੋਂ। ਹਰ ਇੱਕ ਇੰਡੀਵਿਜੂਅਲ ਸਾਡਾ ਮੁਲਾਜ਼ਮ ਜਾ ਰਿਹਾ, ਉਹ ਕੋਰਟ ਦੇ ਵਿੱਚ ਜਾ ਕੇ ਕੇਸ ਕਰ ਰਿਹਾ, ਫਿਰ ਉਹ ਤੋਂ ਫੈਸਲਾ ਲੈ ਕੇ ਆ ਰਿਹਾ, ਉਹ ਤੋਂ ਬਾਅਦ ਚੋਂ ਉਰੇ ਕਾਪੀਆਂ ਦੇ ਰਿਹਾ, ਤੇ ਹੁਣ ਕੰਟੈਂਪਟ ਵੀ ਹੋ ਗਈ। ਸਕੱਤਰ ਆਮਲਾ ਪ੍ਰਬੰਧ ਵਿਭਾਗ ਦੇ ਖਿਲਾਫ ਕੰਟੈਂਪਟ ਵੀ ਹੋ ਗਈ ਉਸ ਕੇਸ ਦੇ ਵਿੱਚ। ਤਾਂ ਸਾਥੀਓ, ਇਹ ਤਾਂ ਹੈਰਾਨ ਹੈ, ਜਦ ਉੱਪਰ ਨੇ ਆਈਏਐਸ ਆਈਪੀਐਸ ਅਫਸਰ, ਸਾਡੇ ਜੁਡੀਸ਼ੀਅਲ ਅਫਸਰ ਸਾਡੀ ਸਾਰ ਨਹੀਂ ਲੈਣਗੇ, ਦੱਸੋ ਅਸੀਂ ਕਿਹਨੂੰ ਰੋਵਾਂਗੇ? ਉੱਪਰੋਂ ਸਾਨੂੰ ਇਹੀ ਜਿਹੀ ਨਿਕੰਮੀ ਸਰਕਾਰ ਟੱਕਰ ਗਈ ਜਿਹੜੀ ਸਾਡੇ ਨਾਲ ਕੋਈ ਮੀਟਿੰਗ ਨਹੀਂ ਕਰ ਰਹੀ। ਤਾਂ ਸਾਥੀਓ, ਇਹਦੇ ਸੰਬੰਧ ਮੈਂ ਤੁਹਾਨੂੰ ਹੋਰ ਦੱਸਣਾ, ਅਪਡੇਟ ਕਰਨਾ ਚਾਹੁੰਦਾ। ਸਾਡੇ ਸਾਥੀ ਜਦ ਸਾਡੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿਸੇ ਫੰਡ ਬਾਰੇ, ਸਾਡੇ ਸਾਥੀਆਂ ਵੱਲੋਂ ਫੰਡ ਵੱਧ ਚੜ੍ਹ ਕੇ ਦਿਆ ਜਾਂਦਾ ਹੈ। ਜਿਵੇਂ ਸਾਡੇ ਸਰਵਵਾਸੀ ਸਾਥੀ ਮਨੀਸ਼ ਜੀ ਸੀਗੇ, ਉਹਦੇ ਲਈ ਫੰਡ ਦਿਆ, ਉਹਦੇ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਇਹਦੇ ਨਾਲ ਸਾਥੀਓ, ਜਿਹੜਾ ਪੰਜਾਬ ਦੇ ਵਿੱਚ ਫਲੱਡ ਆਇਆ ਸੀ, ਉਹਦੇ ਲਈ ਸਾਡੀ ਜੁਆਇੰਟ ਐਕਸ਼ਨ ਕਮੇਟੀ ਨੇ ਇੱਕ ਉਪਰਾਲਾ ਕੀਤਾ ਕਿ ਸਰਕਾਰ ਕਹਿੰਦੀ ਹੈ ਮੁਲਾਜ਼ਮ ਕੁਛ ਨਹੀਂ ਕਰਦੇ, ਤਾਂ ਅਸੀਂ ਇਹ ਕੀਤਾ ਕਿ ਅਸੀਂ ਪੈਸੇ ਇਕੱਠੇ ਕਰਕੇ ਅਸੀਂ ਵੀ ਆਪਣਾ ਯੋਗਦਾਨ ਪਾਵਾਂਗੇ ਕੋਈ ਨਾ ਕੁਝ। ਇਸ ਸੰਬੰਧ ਦੇ ਵਿੱਚ ਸਾਡੀ ਇੱਕ ਟੀਮ ਉੱਥੇ ਔਨ ਗਰਾਊਂਡ ਵੀ ਜਾ ਕੇ ਆਈ ਹੈ। ਉਹਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਮਿੰਨੀ ਸੈਕਟਰੀਏਟ ਹੈ, ਮਿੰਨੀ ਸੈਕਟਰੀਏਟ।
ਨੇ ਇੱਕ ਲੱਖ ਤਰਾਨਵੇਂ ਹਜ਼ਾਰ ਦੋ ਸੌ ਪੰਜਾਹ ਰੁਪਏ ਦਾ ਫੰਡ ਇਕੱਠਾ ਕੀਤਾ ਸੀ, ਜੋ ਕਿ ਸਾਹਿਲ ਸ਼ਰਮਾ ਤੇ ਸਾਡੇ ਸਾਥੀ ਮਨਵੀਰ ਜੀ ਨੂੰ ਦਿੱਤਾ ਗਿਆ ਸੀਗਾ। ਉਹ ਉਹਦਾ ਹਿਸਾਬ ਹੈ। ਬਾਕੀ ਜਿਹੜਾ ਅਜੀਤ ਸਿੰਘ ਜੀ ਨੂੰ ਦਿੱਤਾ ਫੰਡ, ਉਹ ਉਹਨਾਂ ਦਾ ਰੰਧਾਵਾ ਸਾਹਿਬ ਕੋਲ ਪੁੱਜਦਾ ਕਰ ਦਿੱਤਾ ਗਿਆ। ਉਹ ਤੋਂ ਮੈਨ ਸੈਕਟਰੀਏਟ ਵਾਲੇ ਨੇ ਦੋ ਲੱਖ ਉਣੰਜਾ ਹਜ਼ਾਰ ਛੇ ਸੌ ਰੁਪਏ ਇਕੱਠਾ ਕੀਤਾ। ਤਾਂ ਟੋਟਲ ਜਿਹੜੀ ਅਮਾਉਂਟ ਹੈ ਚਾਰ ਲੱਖ ਬਿਆਲੀ ਹਜ਼ਾਰ ਅੱਠ ਸੌ ਪੰਜਾਹ ਰੁਪਏ, ਉਹ ਅਸੀਂ ਜੁਆਇੰਟ ਐਕਸ਼ਨ ਕਮੇਟੀ ਨੂੰ ਹੈਂਡਓਵਰ ਕਰ ਦਾਂਗੇ। ਅੱਗੇ ਜੋ ਵੀ ਕਰਨਾ ਔਨ ਗਰਾਊਂਡ ਤੇ ਜਾ ਕੇ ਜੋ ਉਹਦਾ ਫੈਸਲਾ ਆਏਗਾ, ਉਹ ਅਸੀਂ ਪੂਰਾ ਕਰਾਂਗੇ। ਸਾਥੀਓ, ਇੱਕ ਪਿੱਛੇ ਸਿਸਟਮ ਜਿਹੜਾ ਹਾਜ਼ਰੀ ਵਾਲਾ ਜਿਵੇਂ ਲੱਗਿਆ ਐਕਸਿਸ ਬੈਂਕ ਦਾ, ਇਸ ਸੰਬੰਧ ਦੇ ਵਿੱਚ ਸਭ ਮੇਰੇ ਕੋਲ ਕਈ ਕਾਲਾਂ ਆਈਆਂ ਕਿ ਹਾਜ਼ਰੀ ਲੱਗ ਰਹੀ ਹੈ, ਜਦ ਇਹਨੂੰ ਨੇ ਆਊਟ ਹੁੰਦੇ ਫਿਰ ਹਾਜ਼ਰੀ ਲੱਗਦੀ ਹੈ। ਤਾਂ ਮੰਨ ਲਓ ਜੇ ਬੰਦਾ ਕੋਈ ਇੱਕ ਦੂਜੇ ਸੈਕਟਰੀਏਟ ਵਨ ਤੋਂ ਦੋ ਤੇ ਜਾਂਦਾ, ਦੋ ਤੋਂ ਇੱਕ, ਜਾਂ ਕਿਤੇ ਬਾਹਰ ਜਾਂਦਾ, ਉਹ ਐਬਸੈਂਟ ਸ਼ੋ ਹੋਏਗਾ। ਉਸ ਸੰਬੰਧ ਦੇ ਵਿੱਚ ਤੁਸੀਂ ਦੇਖਿਆ ਹੋਣਾ, ਅਸੀਂ ਗਰੁੱਪਾਂ ਦੇ ਵਿੱਚ ਚਿੱਠੀ ਪਾਈ ਹੈ। ਉਹ ਚਿੱਠੀ ਅਸੀਂ ਲਿਖੀ ਹੈ ਸਕੱਤਰ ਪ੍ਰਸ਼ਾਸਨ ਨੂੰ ਕਿ ਇਹ ਸਿਸਟਮ ਨੂੰ ਹਟਾਇਆ ਜਾਵੇ। ਇਹ ਸਿਸਟਮ ਲਗਾਉਣਾ ਤਾਂ ਜਿਹੜਾ ਵਾਧੂ ਮਿਹਨਤਾਨਾ ਸਾਡੇ ਮੁਲਾਜ਼ਮ ਸਾਥੀਆਂ ਨੂੰ ਦਿੱਤਾ ਜਾਵੇ, ਜਿਹੜੇ ਪੰਜ ਵਜੇ ਤੋਂ ਬਾਅਦ ਹੀ ਬੈਠਦੇ ਆ ਤੇ ਛੁੱਟੀ ਵਾਲੇ ਦਿਨ ਵੀ ਦਫ਼ਤਰਾਂ ਜਾ ਕੇ ਕੰਮ ਕਰਦੇ ਆ। ਸਾਥੀਓ, ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਰਕਾਰ ਨਾਲ ਅਸੀਂ ਜਿਹੜਾ ਸੰਘਰਸ਼ ਕਰ ਰਹੇ ਹਾਂ ਰੈਲੀਆਂ ਰਾਹੀਂ, ਉਹ ਤੋਂ ਇਲਾਵਾ ਅਸੀਂ ਇੱਕ ਹੋਰ ਤਰੀਕਾ ਲੱਭਿਆ। ਅਸੀਂ ਕੋਰਟ ਕੇਸ ਕਰਨ ਜਾ ਰਹੇ ਹਾਂ ਸਰਕਾਰ ਦੇ ਖਿਲਾਫ ਪੰਜ ਮੁੱਦਿਆਂ ਤੇ। ਤੁਹਾਡੀ ਜਿਹੜੀ ਸਾਡੀ ਐਸੋਸੀਏਸ਼ਨ ਨੂੰ ਤੁਸੀਂ ਫੰਡ ਦਿੱਤਾ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ ਸਾਲਾਨਾ ਫੰਡ, ਉਹਦੇ ਵਿੱਚੋਂ ਅਸੀਂ ਇਹ ਪੈਸਾ ਇਕੱਠਾ ਕਰਾਂਗੇ। ਇਹਦੇ ਵਿੱਚ ਜਿਹੜਾ ਕੇਸ ਕਰਨ ਜਾ ਰਹੇ ਹਾਂ, ਉਹ ਹੈਗਾ ਇੱਕ ਤਾਂ ਐਨਪੀਐਸ ਬਾਰੇ ਹੈ, ਦੂਜਾ ਏਸੀਪੀ ਸਕੀਮ ਜਿਹੜਾ ਲਾਗੂ ਨਹੀਂ ਕਰ ਰਹੇ, ਤੀਸਰਾ ਲਾਇਸੈਂਸ ਫੀਸ ਜਿਹੜੀ ਪੰਜ ਪਰਸੈਂਟ ਸਾਡੇ ਤੋਂ ਵਾਧੂ ਵਸੂਲ ਕਰ ਰਹੇ ਹੈ। ਇਹ ਤੋਂ ਇਲਾਵਾ ਗ੍ਰੇਡ ਪੇ, ਜਿਹੜੀਆਂ ਸਾਡੀਆਂ ਗ੍ਰੇਡ ਪੇ ਬੱਤੀ ਸੌ ਤੋਂ ਘਟਾ ਕੇ ਸਾਡੇ ਪੀਪਾ ਮੰਤਰੀ ਨੇ ਕਾਂਗਰਸ ਦੇ ਰਾਜ ਵਿੱਚ ਉੱਨੀ ਸੌ ਕੀਤਾ ਸੀ, ਉਹਦੇ ਬਾਰੇ ਵੀ ਹੈ। ਤੇ ਪੰਜਵਾਂ ਹੈਗਾ ਡੀਏ ਬਾਰੇ ਕਿ ਸਾਡਾ ਡੀਏ ਨਹੀਂ ਦੇ ਰਹੀਆਂ ਸਰਕਾਰਾਂ। ਪਿੱਛੇ ਜੇ ਬੰਗਾਲ ਸਰਕਾਰ ਨੇ ਜਿਹੜਾ ਇੱਕ ਫੈਸਲਾ ਹੋਇਆ ਸੀ ਬੰਗਾਲ ਸਰਕਾਰ ਦੇ ਖਿਲਾਫ ਸੁਪਰੀਮ ਕੋਰਟ 'ਚ, ਉਹਦੇ 'ਚ ਉਹਨਾਂ ਦਾ ਸ਼ਾਇਦ ਪੰਦਰਾਂ ਜਾਂ ਸੋਲਾਂ ਕੁਝ ਅਠਾਰਾਂ ਪਰਸੈਂਟ ਡੀਏ ਸੀਗਾ, ਉਹ ਕੋਰਟ ਨੇ ਦੇਣ ਦੇ ਹੁਕਮ ਕੀਤੇ ਸੀ। ਤਾਂ ਸਾਥੀਓ, ਤੁਹਾਡੀ ਐਸੋਸੀਏਸ਼ਨ ਤੁਹਾਡੀ ਹਰ ਇੱਕ ਮੰਗ ਤੇ ਪੂਰਾ ਪਹਿਰਾ ਦੇ ਰਹੀ ਹੈ, ਪੂਰੀ ਤਰ੍ਹਾਂ ਡਟ ਕੇ ਖੜੀ ਹੈ। ਬਸ ਬੇਨਤੀ ਤੁਹਾਨੂੰ ਇਹ ਹੈ ਕਿ ਜਦ ਰੈਲੀ ਹੁੰਦੀ ਹੈ, ਪਲੀਜ਼ ਆ ਜਾਇਆ ਕਰੋ। ਮੁਲਾਜ਼ਮ ਸਾਥੀਆਂ ਦਾ ਤਾਂ ਕੰਮ ਹੈ, ਉਹ ਘੋੜੇ ਵਾਂਗਾ, ਜਿਵੇਂ ਇੱਕ ਬੰਦਾ ਘੋੜਾ ਲਈ ਜਾ ਰਿਹਾ ਸੀ ਰੇਹੜੀ ਦੇ ਵਿੱਚ ਲਾ ਕੇ, ਉਹ ਘੋੜਾ ਚੱਲਿਆ ਕਰੇ, ਥੋੜੀ ਦੇਰ ਬਾਅਦ ਘੋੜੀ ਚੱਲਿਆ ਕਰੇ, ਉਹ ਅੱਗੇ ਨੱਚਣ ਲੱਗ ਜਾ ਕਰੇ, ਉਹ ਨੱਚਿਆ ਕਰੇ, ਉਹ ਫਿਰ ਘੋੜੀ ਚੱਲਿਆ ਕਰੇ, ਉਹ ਫਿਰ ਥੋੜੀ ਦੂਰ ਆ ਕੇ ਖੜ ਜਾ ਕਰੇ, ਉਹ ਫਿਰ ਨੱਚਿਆ ਕਰੇ। ਉਹ ਇੱਕ ਬੰਦੇ ਨੇ ਪੁੱਛਿਆ, ਕਹਿੰਦਾ ਤੂੰ ਕਿਆ ਕਰ ਰਿਹਾ? ਜਦ ਤੂੰ ਨੱਚਦਾ ਘੋੜੀ ਤੁਰ ਪੈਂਦੀ ਹੈ।
ਕਹਿੰਦਾ ਜੀ ਇਹ ਬਰਾਤ ਵਾਲੀ ਘੋੜੀ ਹੈ, ਜਦ ਤੱਕ ਇਹਦੇ ਤੇ ਨੱਚੀ ਨਾ ਤੁਰਦੀ ਨਹੀਂ। ਤਾਂ ਉਹ ਹਾਲ ਆ ਸਾਥੀਓ, ਰੈਲੀ ਰੱਖ ਦਈਏ, ਤੁਹਾਨੂੰ ਫਿਰ ਆ ਕੇ ਕਹਿਣਾ ਪੈਂਦਾ ਆ ਜਾਓ ਜੀ ਰੈਲੀ ਹੈ, ਆ ਜਾਓ ਰੈਲੀ ਹੈ। ਬੇਨਤੀ ਹੈ, ਰੈਲੀ 'ਚ ਜ਼ਰੂਰ ਪਹੁੰਚਿਆ ਕਰੋ। ਹੁਣ ਜਿਹੜੀ ਅਸੀਂ ਰੈਲੀ ਹੈ ਇਹ ਪਰਸੋਂ ਰੱਖੀ ਹੈ ਮੇਨ ਸੈਕਟਰੀਏਟ ਦੇ ਵਿੱਚ ਸਵੇਰੇ। ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਉੱਥੇ ਵੀ ਪਹੁੰਚੋ। ਸਾਥੀਓ, ਇਹ ਸਾਡੀ ਰੈਲੀ ਛੋਟੀ ਹੈ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਹੁਣ ਮੈਂ ਰੈਲੀ ਨੂੰ ਥੋੜਾ ਸਾਡੇ ਅੱਗੇ ਖਹਿਰਾ ਸਾਹਿਬ ਤੁਹਾਡੇ ਅੱਗੇ ਆਪਣੇ ਸਾਰੀਆਂ ਗੱਲਾਂ ਬਾਤਾਂ ਜੋ ਆਪਣੇ ਵਿਚਾਰ ਰੱਖਣਗੇ। ਤੁਹਾਨੂੰ ਇਹ ਦੱਸਣਾ ਚਾਹੁੰਦਾ ਸਾਥੀਓ, ਸਾਡਾ ਸੋਲਾਂ ਪਰਸੈਂਟ ਡੀਏ ਪੈਂਡਿੰਗ ਹੈ, ਲੱਖਾਂ ਰੁਪਏ ਦਾ ਏਰੀਅਰ ਪੈਂਡਿੰਗ ਹੈ, ਹੋਰ ਸਾਡੀਆਂ ਕਈ ਮੰਗਾਂ ਪੈਂਡਿੰਗ ਹੈ। ਸਾਡੀ ਜਿਹੜੀ ਕਾਂਗਰਸ ਪਾਰਟੀ ਦੇ ਐਲਓਪੀ ਹੈ ਸਾਡੇ ਪ੍ਰਤਾਪ ਬਾਜਵਾ ਜੀ, ਤੁਸੀਂ ਸੋਚ ਕੇ ਦੇਖੋ, ਉਹਨਾਂ ਦਾ ਸੱਠ ਸੱਠ ਰੁਪਏ ਦਾ ਮੈਡੀਕਲ ਬਿੱਲ ਵੀ ਕਲੇਮ ਹੋ ਰਿਹਾ, ਸੱਠ ਰੁਪਏ ਦਾ ਮੈਡੀਕਲ ਬਿੱਲ। ਦੇਖੋ, ਉਹਨਾਂ ਦਾ ਪੈਸਾ ਪੈਸਾ, ਸਾਡਾ ਪੈਸਾ ਪੈਸਾ ਨਹੀਂ। ਹੁਣ ਜਿਹੜੀ ਵਿਰੋਧੀ ਧਿਰ ਆ, ਉਹ ਵੀ ਸਾਡੀ ਆਵਾਜ਼ ਚੁੱਕਣੀ ਬੰਦ ਕਰਤੀ। ਉਹਦੇ ਵੀ ਜਿਹੜੇ ਸਾਡੇ ਅੱਗੇ ਪੱਤਰਕਾਰ ਆ, ਉਹਨਾਂ ਨੇ ਵੀ ਆਵਾਜ਼ ਚੁੱਕਣੀ ਬੰਦ ਕਰਤੀ। ਤਾਂ ਤੁਹਾਨੂੰ ਤੁਹਾਡੀ ਆਵਾਜ਼ ਚੁੱਕਣ ਲਈ ਆਪ ਅੱਗੇ ਆਉਣਾ ਪਏਗਾ। ਸੋਸ਼ਲ ਮੀਡੀਆ ਤੇ ਤੁਸੀਂ ਆਪਣੀ ਆਵਾਜ਼ ਆਪ ਕਰੋ ਸਾਥੀਓ। ਸਾਥੀਓ, ਹੁਣ ਬਸ ਮੈਂ ਦੋ ਚਾਰ ਨਾਅਰਿਆਂ ਨਾਲ ਸਮਾਪਤੀ ਵੱਲ ਜਾਊਂਗਾ। ਮੁਲਾਜ਼ਮ ਏਕਤਾ ਜਿੰਦਾਬਾਦ, ਵਿੱਤ ਮੰਤਰੀ ਮੁਰਦਾਬਾਦ, ਵਿੱਤ ਮੰਤਰੀ ਹਾਏ ਹਾਏ, ਮਹਿੰਗਾਈ ਨੇਤਾ ਹਾਏ ਹਾਏ, ਡੀਏ ਨਹੀਂ ਦਿੱਤਾ ਹਾਏ ਹਾਏ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਕੇਜਰੀਵਾਲ ਸਰਕਾਰ ਮੁਰਦਾਬਾਦ। ਧੰਨਵਾਦ ਸਾਥੀਓ।